ਹੁਣ ਬੁਲੇਟ ਦੇ ਪਟਾਕੇ ਪਹੁੰਚਾ ਸਕਦੇ ਨੇ ਜੇਲ੍ਹ। ਬਾਈਕ ਦੇ ਸਾਇਲੈਂਸਰ ਨੂੰ ਮੋਡੀਫਾਈ ਕਰਾ ਕੇ ਸ਼ੋਰ ਪੈਦਾ ਕਰਨ ਵਾਲਿਆਂ ਤੇ ਹੋਵੇਗੀ ਕਾਰਵਾਈ। ਧਾਰਾ 188 ਤਹਿਤ ਕੀਤੀ ਜਾਵੇਗੀ ਕਾਰਵਾਈ। 6 ਮਹੀਨੇ ਦੀ ਕੱਟਣੀ ਪੈ ਸਕਦੀ ਹੈ ਜੇਲ੍ਹ। ਮੁਲਜ਼ਮ ਦੀ ਬਾਈਕ ਜ਼ਬਤ ਹੋ ਸਕਦੀ ਹੈ, ਲੱਗ ਸਕਦਾ ਭਾਰੀ ਜੁਰਮਾਨਾ ਤੇ ਚਾਈਨਾ ਡੋਰ ਵਾਲਿਆਂ ਤੇ ਹੋਵੇਗੀ ਕਾਰਵਾਈ।
ਮੈਂ ਪਬਲਿਕ ਦੀ ਜਾਨ ਔਰ ਮਾਲ ਦੀ ਹਿਫਾਜ਼ਤ ਲਈ ਮੈਂ ਤਿਆਰ ਹਾਂ, ਰੈਡੀ 24 ਘੰਟੇ ਲਈ। ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਆ, ਮੈਨੂੰ ਫੋਨ ਭਾਵੇਂ ਰਾਤ ਦੇ 12 ਵਜੇ ਕਰੋ, ਮੈਂ ਤਿਆਰ ਹਾਂ।
ਪਰ ਜਿਹੜਾ ਅਵਾਰਾ ਲੋਕ ਮੁੰਡੇ ਜਿਹੜੇ ਆ ਪਟਾਕੇ ਮਾਰਦੇ ਮੋਟਰਸਾਈਕਲਾਂ ਤੇ ਜਾਂ ਕੁਛ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਮੇਰੇ ਤੋਂ ਸ਼ਿਕਾਇਤਾਂ ਆਈਆਂ ਹੈਗੀਆਂ, ਉਹਦੇ ਬਾਰੇ ਮੈਂ ਆਪਣੀ ਫੋਰਸ ਤੈਨਾਤ ਕਰ ਦਿੱਤੀ ਹੋਈ ਆ ਸਕੂਲਾਂ ਕਾਲਜਾਂ ਦੇ ਮੂਹਰੇ ਵੀ ਸਕੂਲ ਦੇ ਟਾਈਮ ਔਰ ਛੁੱਟੀ ਦੇ ਟਾਈਮ।
ਉਸ ਤੋਂ ਬਾਅਦ ਇੱਕ ਤਲਵਾੜਾ ਦੀ ਨਰਸਰੀ ਗਰਾਊਂਡ ਆ, ਉੱਥੇ ਕਾਫੀ ਸ਼ਾਮ ਨੂੰ ਜਿਹੜੇ ਨਸ਼ੇੜੀ ਬੈਠੇ ਰਹਿੰਦੇ ਆ, ਉਹਦੇ ਬਾਰੇ ਜਿਹੜਾ ਕਾਫੀ ਲੋਕ ਪਰੇਸ਼ਾਨ ਹੁੰਦੇ ਸੈਰ ਕਰਨ ਵਾਲੇ।
ਉਹਦੇ ਬਾਰੇ ਵੀ ਅਸੀਂ ਦੇਖ ਲੈਂਦੇ ਹਾਂ, ਰਾਊਂਡ ਅਪ ਆਪਣੇ ਰਾਊਂਡ 'ਤੇ ਜਦੋਂ ਹੁੰਦੇ ਹਾਂ, ਉੱਥੇ ਜਾ ਕੇ ਦੇਖ ਕੇ ਜਿਹੜੇ ਮਨਚਲੇ ਹੈਗੇ ਆ ਜਾਂ ਉਹਨਾਂ ਨੂੰ ਦੇਖ ਕੇ ਅਤੇ ਉਹਨਾਂ ਦੇ ਚਲਾਨ ਕਰਦੇ ਹਾਂ।
ਸਰ, ਹੁਣ ਅੱਜ ਕੱਲ੍ਹ ਜਿਹੜੀ ਹੁਣ ਬਸੰਤ ਦਾ ਦੌਰ ਆ ਰਿਹਾ, ਚਾਈਨਾ ਜਿਹੜੀ ਡੋਰ ਕਾਫੀ ਬਾਜ਼ਾਰਾਂ 'ਚ ਆ ਜਾਣੀ ਹੈ, ਤਾਂ ਉਹਦੇ ਬਾਰੇ ਜਿਹੜੀ ਕੀ ਦੁਕਾਨਦਾਰਾਂ ਨੂੰ ਕੀ?
ਮੈਂ ਇਸ ਸੰਬੰਧੀ ਆਪਣੇ ਸਾਰੇ ਸਟਾਫ ਮੈਂਬਰ ਨੂੰ ਮੀਟਿੰਗ ਕਰਕੇ ਉਹਨਾਂ ਨੂੰ ਡਿਊਟੀਆਂ ਲਾਤੀਆਂ ਹੈਗੀਆਂ ਬਈ ਇੱਕ ਵਾਰੀ ਸਾਰੇ ਅਨਾਊਂਸ ਕਰਾ ਦਿਓ ਸਾਰੇ ਬਾਜ਼ਾਰ ਦੇ ਵਿੱਚ, ਜੇਕਰ ਕੋਈ ਵੀ ਕਿਸੇ ਕੋਲ ਕੋਈ ਚਾਈਨਾ ਡੋਰ ਦੀ ਕੋਈ ਇਹੋ ਜਿਹੀ ਵੀ ਗੱਲ ਹੈ ਤਾਂ ਉਹ ਆਪਣੇ ਇਹਨੂੰ ਜਾਂ ਸਾੜ ਦੇਵੇ, ਨਹੀਂ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ।
ਸਰ, ਨਸ਼ਿਆਂ ਦੇ ਪ੍ਰਤੀ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਨਸ਼ੇ ਸੰਬੰਧੀ ਪੁਲਿਸ ਦਾ ਮੁਹਿੰਮ ਬਹੁਤ ਤੇਜ਼ ਹੈਗੀ ਆ। ਮੈਂ ਹੁਣ ਇੱਥੇ ਅਸੀਂ ਇੱਕ ਸੈਮੀਨਾਰ ਵੀ ਲਾਇਆ ਹੈਗਾ ਕਾਲਜ ਦੇ ਵਿੱਚ, ਉੱਥੇ ਇੱਕ ਟੂਰਨਾਮੈਂਟ ਵੀ ਕਰਾਇਆ ਹੈਗਾ ਵੀ ਤਾਂ ਕਿ ਜਿਹੜੀ ਯੂਥ ਹੈਗਾ ਉਹਨੂੰ ਖੇਡਾਂ ਵੱਲ ਪ੍ਰਮੋਟ ਕੀਤਾ ਜਾਵੇ ਤਾਂ ਕਿ ਉਹ ਨਸ਼ੇ ਵੱਲ ਨਾ ਹੋਣ। ਇਹ ਤੋਂ ਵੱਧ ਤੋਂ ਵੱਧ ਉਪਰਾਲੇ ਕੀਤੇ ਜਾਣ।
ਸਰ, ਜਿਹੜਾ ਓਵਰਲੋਡ ਗੱਡੀਆਂ ਟ੍ਰੈਫਿਕ ਚੱਲਦੀਆਂ ਉਹ?
ਉਹ ਜਿਹੜੀ ਓਵਰਲੋਡ ਇੱਥੇ ਟਿੱਪਰ ਚੱਲਦੇ ਆ, ਉਹਨਾਂ ਸੰਬੰਧੀ ਮੈਂ ਮੀਟਿੰਗ ਕਰ ਲਈ ਆ, ਉਹਨਾਂ ਨੂੰ ਇੱਕ ਵਾਰੀ ਜਾਗਰਤ ਕਰ ਦਿੱਤਾ ਹੈ ਵੀ ਕੋਈ ਵੀ ਜੋ ਵੀ ਆਪਣੇ ਕਾਨੂੰਨ ਅਨੁਸਾਰ ਜਿੰਨਾ ਵੀ ਉਹਨਾਂ ਦਾ ਲੋਡਡ ਹੈਗੇ ਆ, ਉਹ ਉਸ ਹਿਸਾਬ ਨਾਲ ਚੱਲਣ, ਨਹੀਂ ਤਾਂ ਉਹਦੇ ਚਲਾਨ ਹੋਣ।
ਸਰ, ਦੇਖਿਆ ਜਾਵੇ ਜਿੱਦਾਂ ਬੱਸਾਂ ਬਾਈਪਾਸ 'ਤੇ ਲੱਗੀਆਂ ਹੁੰਦੀਆਂ ਮੇਨ ਰੋਡ 'ਤੇ, ਜ਼ਿਆਦਾਤਰ ਕੋਈ ਟ੍ਰੈਫਿਕ ਨਾਲ ਬਣਦੀ ਹੈ।
ਦੇਖੋ, ਇਹ ਸਮੱਸਿਆ ਹੈ ਲੋਕਾਂ ਦੀ, ਇਹਦੇ ਬਾਰੇ ਮੈਂ ਉੱਥੇ ਪੁਲਿਸ ਤੈਨਾਤ ਕਰਤੀ ਆ। ਉਹਦੇ ਬਾਰੇ ਮੈਂ ਉਹਨਾਂ ਨੂੰ ਪ੍ਰਧਾਨ ਨੂੰ ਸੱਦਿਆ ਹੋਇਆ, ਅੱਡਾ ਇੰਚਾਰਜ ਨੂੰ ਸੱਦ ਕੇ ਤੇ ਉਹਨਾਂ ਦੀਆਂ ਬੱਸਾਂ ਜਿਹੜੀਆਂ ਅੰਦਰ ਹੀ ਆਪਣੀਆਂ ਸਵਾਰੀਆਂ ਲੈਣ ਤਾਂ ਕਿ ਬਾਹਰ ਉਹ ਖੜ੍ਹੀਆਂ ਨਾ ਕਰਨ।
ਸਰ, ਬਾਜ਼ਾਰ ਵਿੱਚ ਵੀ ਨਾ ਅਕਸਰ ਜਾਮ ਦੇਖਣ ਨੂੰ ਮਿਲਦਾ ਜੀ ਹਮੇਸ਼ਾ ਨਾ।
ਬਾਹਰਲੇ ਗੱਡੀਆਂ ਹਿਮਾਚਲ ਤੋਂ ਆ ਕੇ।
ਜਿਹੜਾ ਬਾਜ਼ਾਰ ਦਾ ਹੈਗਾ ਉਹ ਤੁਹਾਡਾ ਮੈਂ ਈਓ ਨਾਲ ਗੱਲ ਕਰਕੇ ਉਹ ਬਾਜ਼ਾਰ ਨੂੰ ਜਿਹੜਾ ਉਹਨਾਂ ਨੇ ਬਾਹਰ ਰੱਖਿਆ ਹੋਇਆ, ਫੜੀਆਂ ਲਾਈਆਂ ਹੋਈਆਂ, ਉਹਨਾਂ ਨੂੰ ਵੀ ਅਲਰਟ ਕਰ ਦਿੰਦੇ ਹਾਂ, ਨਹੀਂ ਤਾਂ ਈਓ ਸਾਹਿਬ ਨੂੰ ਨਾਲ ਲੈ ਕੇ ਅਸੀਂ ਉਹ ਖਾਲੀ ਕਰਾਵਾਂਗੇ।
ਸਰ, ਜਿਹੜੇ ਮੁੰਡੇ ਪਟਾਕੇ ਮਾਰਦੇ ਮੋਟਰਸਾਈਕਲ ਲੈ ਕੇ?
ਇਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ, ਇਹਨਾਂ ਨੂੰ ਇਹ ਜਿਹੜੇ ਮੋਟਰਸਾਈਕਲ ਇਹਨਾਂ ਦੇ ਬਾਉਂਡ ਕਰਾਂਗੇ ਅਸੀਂ।